ਸੋ ਮੰਦਿਰ ਦੇ ਅੰਦਰ ਅਸੀਂ ਆ ਚੁੱਕੇ ਹਾਂ ਜੀ। ਸਭ ਤੋਂ ਪਹਿਲਾਂ ਮੰਦਿਰ ਦੇ ਅੰਦਰ ਤੁਹਾਨੂੰ ਮੈਂ ਦਿਖਾਇਆ ਕਿ ਮਹਾਵੀਰ ਬਜਰੰਗਬਲੀ ਦੇ ਦਰਸ਼ਨ ਕਰਾਏ ਆ। ਉਸ ਤੋਂ ਬਾਅਦ ਜਿਹੜਾ ਵਾ ਜੀ, ਦੇਖੋ ਪਵਿੱਤਰ ਬੌਲੀ ਹੈ ਜੀ, ਜਿਹੜੇ ਬੌਲੀ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗਾ ਮੈਂ। ਬੌਲੀ ਦੇ ਅੰਦਰ ਵੀ ਚੱਲਦੇ ਹਾਂ ਔਰ ਇਹ ਅਦਭੁਤ ਆ ਜੀ, ਇਹ ਜਗ੍ਹਾ ਵੀ ਅਦਭੁਤ ਆ ਔਰ ਇਹ ਪਵਿੱਤਰ ਬੌਲੀ ਜਿਹੜੀ ਹੈ ਨਾ ਜੀ, ਇਹਦੀ ਵੀ ਕਿਰਪਾ ਜਿਹੜੀ ਆ ਸ਼ਰਧਾਲੂਆਂ ਤੇ ਅਦਭੁਤ ਹੀ ਆ ਜੀ। ਇਸ ਜਲ ਦੇ ਨਾਲ ਜਿਹੜਾ ਵਾ ਨਾ ਜੀ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਰੋਗ ਹੋਏ, ਕਿਸੇ ਵੀ ਤਰ੍ਹਾਂ ਦਾ, ਯਾਨੀ ਕਿਸੇ ਨੂੰ ਲਾ ਲਓ ਕੋਈ ਫਿੰਸੀ ਫੋੜਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਆ, ਸੋਕੜਾ ਹੋ ਗਿਆ, ਤਾਂ ਇੱਥੇ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਆ ਜੀ। ਇਹ ਇੰਨੀ ਪਵਿੱਤਰ ਜਗ੍ਹਾ ਵਾ ਜੀ। ਸੋ ਅਸੀਂ ਅੰਦਰ ਵੀ ਚੱਲਦੇ ਹਾਂ, ਤੁਹਾਨੂੰ ਮੈਂ ਬੌਲੀ ਦੇ ਦਰਸ਼ਨ ਕਰਾ ਰਿਹਾ ਵਾਂ। ਔਰ ਇਹ ਇੱਕ ਬੌਲੀ ਨਹੀਂ ਹੈ ਜੀ, ਤਿੰਨ ਜਗ੍ਹਾ ਤੇ ਇੱਥੇ ਬੌਲੀ ਹੈ। ਇੱਕ ਇਹ ਸਥਾਨ ਆ ਜੀ, ਇਹਦੇ ਨਾਲ ਬੈਕ ਸਾਈਡ ਤੇ ਮੰਦਿਰ ਦੇ ਉੱਥੇ ਵੀ ਪਵਿੱਤਰ ਬੌਲੀ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਇਹ ਪਵਿੱਤਰ ਜਿਹੜਾ ਵਾ ਸਥਾਨ ਆ ਜੀ, ਉਹਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਜੀ। ਜੈ ਹੋ ਭੋਲੇ ਬਾਬਾ। ਸੋ ਮਤਲਬ ਕਿ ਮੇਰੇ ਕੋਲ ਸ਼ਬਦ ਘੱਟ ਜਾਂਦੇ ਆ ਜਦੋਂ ਮੈਂ ਗੱਲ ਕਰਦਾ ਨਾ ਜੀ, ਇੱਦਾਂ ਦੇ ਪਵਿੱਤਰ ਸਥਾਨਾਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਸ਼ਬਦ ਘੱਟ ਪੈ ਜਾਂਦੇ ਆ ਜੀ। ਬਾਬਾ ਜੀ ਦੀ ਕਿਰਪਾ ਜਿਹੜੀ ਹੈ ਨਾ, ਆਹ ਦੇਖੋ ਛੋਟੇ ਛੋਟੇ ਪੰਛੀ ਇੱਥੇ ਜਿਹੜੇ ਆ, ਇਹ ਵੀ ਬੇਸ਼ੁਮਾਰ ਨੇ ਇੱਥੇ। ਜਾਨਵਰ ਵੀ ਜਿਹੜੇ ਨਾ ਬੇਸ਼ੁਮਾਰ ਨੇ, ਕਬੂਤਰ ਨੇ। ਔਰ ਮੈਂ ਕਈ ਪੰਛੀ ਦੇਖੇ ਆ ਜਿਹੜੇ ਇੱਥੇ ਸ਼ਰਧਾਲੂਆਂ ਦੇ ਵਿੱਚ ਖੇਡਦੇ ਰਹਿੰਦੇ ਨੇ। ਇਹ ਦੇਖੋ, ਜਿਹੜੇ ਦਿਵ ਸਥਾਨ ਹੁੰਦੇ ਨਾ, ਜਿਹੜੇ ਪਵਿੱਤਰ ਸਥਾਨ ਹੁੰਦੇ, ਉੱਥੇ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਮਿਲਣਗੀਆਂ। ਉੱਥੇ ਇਹ ਚੀਜ਼ਾਂ ਮਿਲਣਗੀਆਂ ਵੀ ਪੰਛੀ ਵੀ ਤੁਹਾਡੇ ਵਿੱਚ ਜਿਹੜੇ ਆ ਜੀ ਘੁੰਮ ਰਹੇ ਆ। ਗੱਲ ਇਹ ਦੇਖੋ, ਇਹ ਬੋਰਡ ਲੱਗਾ ਜੀ, ਜਿਹੜੇ ਸੰਤ ਮਹਾਂਪੁਰਸ਼ ਨੇ ਉਹਨਾਂ ਦੀ ਇਹ 'ਚ ਤਸਵੀਰਾਂ ਨੇ। ਸੋ ਅੰਦਰ ਚੱਲਦੇ ਹਾਂ, ਹੁਣ ਤੁਹਾਨੂੰ ਭਗਵਾਨ ਦੇ ਦਰਸ਼ਨ ਕਰਾਉਣੇ ਆ ਜੀ। ਮੇਨ ਜਿਹੜਾ ਮੰਦਿਰ ਆ, ਮੇਨ ਸਥਾਨ ਜਿਹੜਾ ਵਾ ਜੀ ਭੋਲੇਨਾਥ ਦਾ, ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਸ਼ਿਵਲਿੰਗ ਦੇ ਦਰਸ਼ਨ ਕਰਾਵਾਂਗੇ ਜੀ। ਵਿਸ਼ਾਲ ਸ਼ਿਵਲਿੰਗ ਜਿਹੜਾ ਵਾ ਨਾ ਇੱਥੇ ਸਥਾਪਿਤ ਆ ਜੀ, ਜਿਹਦੇ ਦਰਸ਼ਨ ਕਰਨ ਲਈ ਸ਼ਰਧਾਲੂ ਦੂਰ ਦੂਰ ਤੋਂ ਆਉਂਦੇ ਨੇ ਜੀ। ਹਜ਼ਾਰਾਂ ਕਿਲੋਮੀਟਰ ਦਾ ਪੈਂਡਾ ਜਿਹੜਾ ਨਾ ਉਹ ਤੈਅ ਕਰਕੇ ਇਸ ਦਰਬਾਰ 'ਚ ਪਹੁੰਚਦੇ ਨੇ ਔਰ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ ਜੀ। ਸੋ ਸਾਉਣ ਮਹੀਨੇ ਦਾ ਪਹਿਲਾ ਸੋਮਵਾਰ ਆ, ਸ਼ਰਧਾਲੂ ਦੂਰ ਦੂਰ ਤੋਂ ਆ ਰਹੇ ਨੇ ਔਰ ਭਗਵਾਨ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰ ਰਹੇ ਆ ਜੀ। ਸੋ ਅਸੀਂ ਵੀ ਚੱਲਦੇ ਹਾਂ ਅੰਦਰ ਔਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਭੋਲੇ ਬਾਬਾ ਦੇ ਦਰਸ਼ਨ ਕਰਾਉਂਦੇ ਹਾਂ। ਔਰ ਭੋਲੇਨਾਥ ਦੇ ਦਰਸ਼ਨ ਕਰਨ ਤੋਂ ਬਾਅਦ ਤੁਹਾਨੂੰ ਅਸੀਂ ਇੱਥੇ ਜਿਹੜਾ ਪਵਿੱਤਰ ਧੂਣਾ ਵਾ ਜੀ, ਉਹਦੇ ਵੀ ਦਰਸ਼ਨ ਕਰਾਵਾਂਗੇ। ਸੋ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਤੁਹਾਨੂੰ, ਕਿੰਨੇ ਸੁੰਦਰ ਤਰੀਕੇ ਨਾਲ ਜਿਹੜਾ ਵਾ ਜੀ ਭੋਲੇਨਾਥ ਦਾ ਦਵਾਰਾ ਜਿਹੜਾ ਸਜਾਇਆ ਦਾ ਵਾ। ਦੇਖੋ ਸਜਾਵਟ ਦੇਖੋ ਤੁਸੀਂ, ਕਿਉਂਕਿ ਸਾਉਣ ਮਹੀਨੇ ਦਾ ਇਹ ਪਹਿਲਾ ਸੋਮਵਾਰ ਹੈ ਜੀ, ਔਰ ਇਹ ਸਜਾਵਟ ਜਿਹੜੀ ਕੀਤੀ ਗਈ ਦੀ ਆ। ਸੋ ਸ਼ਰਧਾਲੂ ਵੀ ਜਿਹੜੇ ਆ ਨਾ ਜੀ, ਦੂਰ ਦੂਰ ਤੋਂ ਆ ਰਹੇ ਨੇ ਦਰਬਾਰ 'ਚ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਔਰ ਆਪਣੀ ਜ਼ਿੰਦਗੀ ਨੂੰ ਜਿਹੜਾ ਸਫਲ ਬਣਾ ਰਹੇ ਆ ਜੀ। ਸੋ ਆਜੋ ਤੁਸੀਂ ਅੰਦਰ ਆਓ ਭਾਜੀ, ਪਹਿਲਾਂ ਅਸੀਂ ਦਰਸ਼ਨ ਕਰਾਈਏ। ਸੋ ਅੰਦਰ ਚੱਲਦੇ ਹਾਂ ਜੀ, ਭੋਲੇ ਬਾਬਾ ਦੇ ਦਰਸ਼ਨ ਕਰਦੇ ਹਾਂ, ਭੋਲੇਨਾਥ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਇਹ ਸ਼ਰਧਾਲੂ ਜਿਹੜੇ ਆ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸੇਵਾ ਕਰ ਰਹੇ ਨੇ। ਆਹ ਦੇਖੋ ਤੁਸੀਂ, ਇਹ ਉਹ ਦਵਾਰਾ ਵਾ ਜੀ ਭੋਲੇ ਬਾਬਾ ਜੀ ਦਾ, ਜਿੱਥੇ ਲੋਕ ਆਪਣੀ ਆਪਣੀ ਸੇਵਾਵਾਂ ਦੇ ਰਹੇ। ਭੈਣ ਜੀ, ਇੱਕ ਮਿੰਟ ਰੁਕ ਜਾਓ ਜਰਾ, ਭੋਲੇਨਾਥ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਇਹ ਉਹ ਸ਼ਿਵਲਿੰਗ ਨੇ ਜੀ, ਵਿਸ਼ਾਲ ਸ਼ਿਵਲਿੰਗ ਨੇ, ਜਿਹਦੇ ਤੁਹਾਨੂੰ ਅੱਜ ਅਸੀਂ ਘਰ ਬੈਠੇ ਦਰਸ਼ਨ ਕਰਾ ਰਹੇ ਹਾਂ। ਤੁਸੀਂ ਘਰ ਬੈਠੇ ਭਗਵਾਨ ਦੇ ਦਰਸ਼ਨ ਕਰੋ, ਭਗਵਾਨ ਦੀ ਪ੍ਰਾਪਤੀ ਕਰੋ ਜੀ। ਝੋਲੀਆਂ ਭਰ ਦਿੰਦੇ ਨੇ ਜੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ ਜੀ। ਕਹਿੰਦੇ ਜੀ ਖਾਲੀ ਹੱਥ ਇੱਥੇ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਜਾਂਦੇ ਨੇ ਜੀ। ਅਪਾਰ ਕਿਰਪਾ ਜਿਹੜੀ ਹੈ ਨਾ ਸੰਗਤਾਂ ਤੇ ਸ਼ਰਧਾਲੂਆਂ ਤੇ ਜਿਹੜੀ ਬਣੀ ਰਹਿੰਦੀ ਹੈ ਜੀ। ਇਹ ਭੋਲੇ ਬਾਬਾ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ, ਤੁਸੀਂ ਵੀ ਘਰ ਬੈਠੇ ਦਰਸ਼ਨ ਕਰੋ ਜੀ।
ਸੋ ਇਹ ਜਿਹੜੇ ਸੇਵਾਦਾਰ ਨੇ ਜੀ, ਜਿਹੜੇ ਸ਼ਰਧਾਲੂ ਇੱਥੇ ਆਉਂਦੇ ਨੇ, ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ, ਭਗਵਾਨ ਦੀ ਸੇਵਾ ਕਰ ਰਹੇ ਨੇ ਜੀ। ਸੇਵਾ ਬਣਦੀ ਵੀ ਹੈਗੀ ਆ ਜੀ।
ਥੋੜਾ ਸਹੀ ਕਰ, ਟੇਢਾ ਕਰਦਾ।
ਭੈਣ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਜੀ?
ਹੋ ਗਏ ਸਾਨੂੰ 3-4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ।
ਅੱਛਾ, ਆਨੰਦ ਆਉਂਦਾ ਆ ਕੇ ਸੇਵਾ ਕਰਨ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਆਨੰਦ ਹੈ।
ਬਹੁਤ ਜ਼ਿਆਦਾ ਆਨੰਦ ਹੈ।
ਵਾਹ ਜੀ ਵਾਹ।
ਇਹੋ ਜਿਹਾ ਸਵਰਗ ਕਿਤੇ ਨਹੀਂ।
ਅੱਛਾ ਜੀ।
ਹਾਂਜੀ ਜੀ।
ਵਾਹ ਜੀ ਵਾਹ। ਇਹ ਮਤਲਬ ਧਰਤੀ ਤੇ ਜਿੰਦਾ ਜਾਗਦਾ ਸਵਰਗ ਹੈ ਜੀ।
ये स्वर्ग है जी, हमें ऐसे लगता हम स्वर्ग में बैठे हैं अब।
ਵਾਹ ਜੀ ਵਾਹ।
स्वर्ग में हम विराजमान है, हमारे भगवान बैठे हैं, हम सेवादार हैं और हम यही चाहते हैं उनसे।
क्या ही बात है।
जब तक जिए, हमें अपना सेवादारी हमें बना के रखना।
ਠੀਕ, ਠੀਕ, ਠੀਕ।
ਜੈ ਸ਼ੰਕਰ ਜੀ।
ਜੈ ਸ਼ੰਕਰ ਜੀ। ਤੁਸੀਂ ਕਿੰਨੇ ਸਮੇਂ ਤੋਂ ਆ ਰਹੇ ਭੈਣ ਜੀ? ਇੱਧਰ ਆ ਜਾਓ ਭੈਣ ਜੀ, ਇਸ ਸਾਈਡ ਤੇ ਆ ਜਾਓ।
ਸਾਨੂੰ 5-6 ਸਾਲ ਹੋ ਗਏ ਆਂਦੇ।
5-6 ਸਾਲ ਹੋ ਗਏ।
ਹਾਂਜੀ।
ਕੀ ਕੀ ਪ੍ਰਾਪਤ ਕੀਤਾ ਇੱਥੇ ਆ ਕੇ ਜੀ?
ਸਭ ਕੁਝ ਪ੍ਰਾਪਤ ਹੋਇਆ, ਜੋ ਮੰਗੋ ਮਿਲਦਾ ਹੈ।
ਜੋ ਮਿਲ ਵਾਹ ਜੀ ਵਾਹ।
साक्षात बैठे हुए हैं इधर। ठीक है, और उनकी हमारी श्रद्धा है सेवा करने के, वो कराते हैं। और थकावट भी हमें कुछ नहीं होती, जितनी मर्जी सेवा कर लें, हमें सुबह से लेके शाम तक कर लें।
ਠੀਕ ਹੈ ਜੀ।
तो उनकी कृपा से है जो हम करते हैं।
ਵਾਹ ਜੀ। ਕਹਿੰਦੇ ਖਾਲੀ ਹੱਥ ਸ਼ਰਧਾਲੂ ਆਉਂਦੇ ਆ, ਝੋਲੀਆਂ ਭਰ ਦਿੰਦੇ ਆ।
ਹਾਂ, ਬਿਲਕੁਲ ਭਰਦੇ ਆ।
ਦਿਖਾਓ ਭਾਜੀ।
ਬਿਲਕੁਲ ਭਰਦੇ ਆ, ਬਿਲਕੁਲ ਭਰਦੇ ਆ। ਇਹ ਝੋਲੀਆਂ ਜੋ ਮੰਗੋ ਉਹ ਦਿੰਦੇ ਆ। ਜੋ ਵੀ ਪ੍ਰੋਬਲਮ ਹੋਏਗੀ ਤੁਹਾਡੀ, ਇਹਨਾਂ ਨੂੰ ਕਹੋਗੇ, ਤੁਹਾਡੀ ਪੂਰੀ ਹੋਏਗੀ। ਠੀਕ ਹੈ, ਤਾਂ ਬਾਕੀ ਇਹ ਬਾਬਾ ਜੀ ਜਾਣਦੇ ਆ ਸਭ ਕੁਝ, ਸਭ ਬੱਚਿਆਂ ਦਾ ਜਾਣਦੇ ਆ, ਦੇਖਦੇ ਆ, ਹੈ ਨਾ? ਤੇ ਸਭ ਤੁਸੀਂ ਜੋ ਮੰਗੋਗੇ ਇਹਨਾਂ ਕੋਲੋਂ ਮਿਲ ਜਾਏਗਾ।
ਸਾਉਣ ਮਹੀਨੇ 'ਚ ਬਹੁਤ ਰੌਣਕਾਂ ਹੁੰਦੀਆਂ ਨਾ ਜੀ?
ਬਹੁਤ ਜ਼ਿਆਦਾ। ਵੈਸੇ ਵੀ ਇੱਥੇ ਰੌਣਕ ਹੀ ਹੁੰਦੀ ਹੈ 24 ਘੰਟੇ।
ਅੱਛਾ ਜੀ।
24 ਘੰਟੇ ਰੌਣਕ ਹੁੰਦੀ ਹੈ ਇੱਥੇ।
12 ਮਹੀਨੇ ਰੌਣਕ ਹੁੰਦੀ।
12 ਮਹੀਨੇ। ਬਾਹਰੋਂ ਦੁਨੀਆ ਆਉਂਦੀ ਹੈ ਦਰਸ਼ਨ ਕਰਨ ਵਾਸਤੇ। ਬਹੁਤ ਹੀ ਸੰਗਤ ਹੈ ਬਾਹਰ ਦੀ। ਤੇ ਆਪਣੇ ਇੱਧਰ ਇਲਾਕੇ ਦੀ ਵੀ ਬਹੁਤ ਜ਼ਿਆਦਾ ਹੈ।
ਕਹਿੰਦੇ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਔਲਾਦ ਪ੍ਰਾਪਤੀ ਵੀ ਹੁੰਦੀ ਹੈ ਜੀ ਇੱਥੇ ਆ ਕੇ।
ਹਾਂਜੀ, ਹਾਂਜੀ, ਇਹ ਬੌਲੀਆਂ ਬਣੀਆਂ ਹੋਈਆਂ ਨਹਾਉਣ ਵਾਸਤੇ। ਫਿਰ ਬਾਬਾ ਜੀ ਫਲ ਪਾਉਂਦੇ, ਉੱਥੇ ਬੈਠੇ ਦੇ ਆ, ਇਹਨਾਂ ਦੇ ਅੱਗੇ ਫਰਿਆਦ ਕਰਦੇ ਆ, ਤਾਂ ਸਭ ਕੁਝ ਮਿਲਦਾ, ਝੋਲੀਆਂ ਵੀ ਭਰੋਂਦੀਆਂ ਨੇ।
ਦੇਖੋ, ਇਹ ਵਿਸ਼ਵਾਸ ਹੈ ਜੀ, ਦ੍ਰਿੜ ਵਿਸ਼ਵਾਸ ਹੈ ਸ਼ਰਧਾਲੂਆਂ ਦਾ, ਉਹ ਵਿਸ਼ਵਾਸ ਬਣਦਾ ਵੀ ਹੈਗਾ ਜੀ। ਸੋ ਇਹ ਭੋਲੇ ਬਾਬਾ ਜੀ ਤੁਹਾਨੂੰ ਦਰਸ਼ਨ ਕਰਾ ਰਹੇ। ਮੈਂ ਇੱਕ ਵਾਰੀ ਫਿਰ ਕਹਾਂਗਾ, ਫਿਰ ਦਰਸ਼ਨ ਕਰਾਓ ਇੱਕ ਵਾਰੀ, ਕਿਉਂਕਿ ਇਹ ਮੇਨ ਸਥਾਨ ਆ ਜੀ ਭੋਲੇਨਾਥ ਦਾ, ਭੋਲੇ ਬਾਬਾ ਜੀ ਦਾ। ਉਹ ਵਿਸ਼ਾਲ ਸ਼ਿਵਲਿੰਗ ਆ ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਤੁਸੀਂ ਅੱਜ ਘਰ ਬੈਠੇ ਦਰਸ਼ਨ ਕਰੋ ਭਗਵਾਨ ਦੇ। ਸਾਕਸ਼ਾਤ, ਸਾਕਸ਼ਾਤ ਭਗਵਾਨ ਭੋਲੇਨਾਥ ਜਿਹੜੇ ਇੱਥੇ ਵਿਰਾਜਮਾਨ ਨੇ ਜੀ, ਔਰ ਸ਼ਰਧਾਲੂਆਂ ਤੇ ਆਪਣਾ ਆਸ਼ੀਰਵਾਦ ਜਿਹੜਾ ਬਣਾਈ ਰੱਖਦੇ ਨੇ ਜੀ, ਆਸ਼ੀਰਵਾਦ ਬਣਾਈ ਰੱਖਦੇ ਨੇ। ਜਿਹੜੀ ਕਿਰਪਾ ਨਾ ਜੀ, ਮੈਂ ਅੱਜ ਥੋੜ੍ਹੇ ਬਾਹਰ ਸੀ, ਅੱਜ ਨੇ ਸ਼ਰਧਾਲੂਆਂ ਦੀ ਕਿਰਪਾ ਜਿਹੜੀ ਹੈ ਨਾ ਜੀ ਬਣੀ ਰਹਿੰਦੀ ਆ, ਅਪਾਰ ਕਿਰਪਾ ਜਿਹੜੀ ਭੋਲੇਨਾਥ ਦੀ ਬਣੀ ਰਹਿੰਦੀ ਆ। ਸੋ ਸਾਉਣ ਮਹੀਨੇ ਦਾ ਜਿਹੜਾ ਇਹ ਪਵਿੱਤਰ ਦਿਨ ਆ ਨਾ ਜੀ, ਅੱਜ ਦੇ ਇਸ ਪਵਿੱਤਰ ਦਿਨ ਤੇ ਤੁਹਾਨੂੰ ਇੱਥੇ ਹੀ ਲੈ ਕੇ ਆਏ ਸੀ। ਸੋ ਭੋਲੇਨਾਥ ਦੇ ਤੁਹਾਨੂੰ ਦਰਸ਼ਨ ਕਰਾਏ ਜੀ। ਇਸ ਤੋਂ ਬਾਅਦ ਤੁਹਾਨੂੰ ਇੱਥੇ ਜਿਹੜੀ ਬੌਲੀਆਂ ਜੀ, ਉਹਨਾਂ ਦੇ ਦਰਸ਼ਨ ਵੀ ਕਰਾਉਂਦੇ ਆ। ਇੱਕ ਬੌਲੀ ਦੇ ਤੁਹਾਨੂੰ ਦਰਸ਼ਨ ਕਰਾਏ, ਦੂਸਰੀਆਂ ਬੌਲੀਆਂ ਦੇ ਦਰਸ਼ਨ ਕਰਾਉਂਦੇ ਆ। ਔਰ ਵਿਸ਼ਾਲ ਧੂਣਾ ਵਾ ਜੀ ਇੱਕ ਇੱਥੇ, ਜਿਹੜਾ ਸਦੀਆਂ ਤੋਂ ਚੱਲਦਾ ਆ ਰਿਹਾ ਵਾ, ਉਸ ਧੂਣੇ ਦੇ ਦਰਸ਼ਨ ਵੀ ਕਰਾਉਂਦੇ ਆ ਜੀ। ਸੋ ਇਹ ਨੰਦੀ ਮਹਾਰਾਜ ਹੈ ਜੀ। ਨੰਦੀ ਮਹਾਰਾਜ ਦੇ ਅੱਗੇ ਵੀ ਜਿਹੜੀ ਸੇਵਾਦਾਰ ਆਪਣੀ ਸੇਵਾਵਾਂ ਦੇ ਰਹੇ ਨੇ। ਸੋ ਸ਼ਰਧਾਲੂਆਂ 'ਚ ਉਤਸ਼ਾਹ ਬੜਾ ਵਾ ਜੀ। ਇਸ ਮੰਦਿਰ 'ਚ ਖਾਸ ਗੱਲ ਜਿਹੜੀ ਦੇਖਣ ਨੂੰ ਮਿਲਦੀ ਹੈ ਵੀ ਉਤਸ਼ਾਹ ਬਹੁਤ ਜ਼ਿਆਦਾ ਵਾ ਜੀ। ਸੋ ਸ਼ਰਧਾਲੂ ਲਗਾਤਾਰ ਆਪਣੀਆਂ ਸੇਵਾਵਾਂ ਦਿੰਦੇ ਨੇ ਜੀ। ਸੋ ਸ਼ੁਕਰੀਆ ਜੀ, ਸ਼ੁਕਰੀਆ। ਜੈ ਹੋ ਭੋਲੇ ਬਾਬਾ ਜੀ।
ਇਹਦੇ ਨਾਲ ਹੀ ਕ੍ਰਿਸ਼ਨਾ ਦਾ ਵੀ ਹੈ ਜੀ, ਰਾਧੇ ਕ੍ਰਿਸ਼ਨਾ ਦੀ ਮੂਰਤੀ ਵੀ ਸਥਾਪਿਤ ਹੈ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇਹ ਰਾਧੇ ਕ੍ਰਿਸ਼ਨਾ ਦੀ ਮੂਰਤੀ ਹੈ ਜੀ। ਸੋ ਅਸੀਂ ਇੱਕ ਵਾਰੀ ਪਰਿਕਰਮਾ ਵੀ ਕਰਦੇ ਹਾਂ ਜੀ ਸ਼ਿਵਲਿੰਗ ਦੀ। ਇਹ ਸ਼ਿਵਲਿੰਗ ਦੇ ਅਸੀਂ ਪਰਿਕਰਮਾ ਕਰਕੇ ਵੀ ਦਿਖਾਉਂਦੇ ਹਾਂ। ਦੇਖੋ ਤੁਸੀਂ, ਇਹ ਦੇਖੋ, ਭਗਵਾਨ ਨਾਰਾਇਣ ਜੀ ਔਰ ਲਕਸ਼ਮੀ ਮਾਤਾ ਜੀ ਦੀ ਮੂਰਤੀ ਸਥਾਪਿਤ ਹੈ। ਔਰ ਇਸ ਸਾਈਡ ਦੇਖੋ ਜਰਾ, ਕਿੰਨਾ ਸੁੰਦਰ, ਇੱਕ ਸੁੰਦਰ ਵਾਤਾਵਰਨ ਹੈ ਜੀ। ਇਹ ਚੀਜ਼ਾਂ ਜਿਹੜੀਆਂ ਜੀ ਸਾਡੇ ਇਲਾਕੇ 'ਚ ਮਿਲਦੀਆਂ ਹੀ ਨਹੀਂ ਇੱਦਾਂ ਦੀਆਂ ਚੀਜ਼ਾਂ। ਇਹ ਦੇਖੋ ਤੁਸੀਂ, ਕਿੱਡਾ ਪਿਆਰਾ, ਇਹ ਕਿੱਡਾ ਵਧੀਆ ਰੂਪ ਦਿੱਤਾ ਦਾ ਜੀ ਮੰਦਿਰ ਨੂੰ। ਔਰ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ, ਸਭ ਤੋਂ ਵੱਡੀ ਗੱਲ ਜਿਹੜੀ ਹੈ, ਇਸ ਜਗ੍ਹਾ ਤੇ ਆ ਕੇ ਸ਼ਾਂਤੀ ਮਿਲਦੀ ਹੈ। ਦੇਖੋ, ਭਗਵਾਨ ਦੇ ਅਲੱਗ-ਅਲੱਗ ਚਿੱਤਰ ਜਿਹੜੇ ਆ ਜੀ, ਉਹ ਬਣਾਏ ਗਏ ਨੇ, ਅਲੱਗ-ਅਲੱਗ ਬਣਾਏ ਗਏ ਨੇ। ਉਸ ਤੋਂ ਨੀਚੇ ਜਿਹੜਾ ਵਾ ਹਰਿਆਵਲ ਜਿਹੜੀ ਦਿਖਾਈ ਗਈ ਹੈ ਜੀ, ਔਰ ਭੋਲੇਨਾਥ ਜਿਹੜੇ ਵਿਰਾਜਮਾਨ ਨੇ ਸੈਂਟਰ ਦੇ ਵਿੱਚ ਜੀ, ਔਰ ਆਲੇ ਦੁਆਲੇ ਜਿਹੜਾ ਨਾ ਭੋਲੇਨਾਥ ਦੇ ਸ਼ਿਵਲਿੰਗ ਦੇ ਆਲੇ ਦੁਆਲੇ ਜਿਹੜੀ ਲੋਕੇਸ਼ਨ ਜਿਹੜੀ ਹੈ, ਉਹ ਅਲੱਗ ਵਾ ਜੀ। ਔਰ ਸਹੀ ਕਿਹਾ ਸੀ ਤੇ ਭੈਣ ਜੀ ਉਹਨਾਂ ਨੇ, ਜਿਹੜੇ ਲੇਡੀਜ਼ ਜਿਹੜੇ ਬੋਲ ਰਹੇ ਸੀ, ਉਹ ਸਹੀ ਕਹਿ ਰਹੇ ਸੀ ਵੀ ਇਹ ਸਵਰਗ ਆ ਜੀ, ਔਰ ਵਾਕਈ ਹੀ ਇਹ ਸਵਰਗ ਆ। ਤੁਸੀਂ ਇੱਥੇ ਇੱਕ ਵਾਰੀ ਆਓਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਸਵਰਗ ਔਰ ਨਰਕ ਕੀ ਹੁੰਦਾ ਵਾ ਜੀ। ਜੇ ਸਵਰਗ ਦੀ ਪ੍ਰਾਪਤੀ ਕਰਨੀ ਆ ਤਾਂ ਇਸ ਮੰਦਿਰ 'ਚ ਆਓਗੇ ਤਾਂ ਤੁਹਾਨੂੰ ਸਭ ਕੁਝ ਪ੍ਰਾਪਤ ਹੋ ਜਾਣਾ ਜੀ। ਸੋ ਹੁਣ ਅਸੀਂ ਚੱਲਦੇ ਹਾਂ ਜੀ, ਤੁਹਾਨੂੰ ਵਿਸ਼ਾਲ ਧੂਣੇ ਦੇ ਦਰਸ਼ਨ ਕਰਾਉਂਦੇ ਹਾਂ। ਉਸ ਤੋਂ ਬਾਅਦ ਹੋਰ ਵੀ ਇੱਥੇ ਜਿਹੜੀਆਂ ਦਿਵਯ ਮੂਰਤੀਆਂ ਨੇ ਜੀ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਭੋਲੇ ਬਾਬਾ ਦੇ ਤੁਹਾਨੂੰ ਦਰਸ਼ਨ ਕਰਾਏ ਆ ਜੀ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਦਿਖਾਉਂਦੇ ਹਾਂ ਇੱਥੇ ਜਿਹੜੀਆਂ ਪਵਿੱਤਰ ਔਰ ਸੁੰਦਰ ਬੌਲੀਆਂ ਨੇ ਜੀ, ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ। ਸੋ ਇਹ ਸੁੰਦਰ ਤੁਹਾਨੂੰ ਦੁਆਰਾ ਜਿਹੜਾ ਦਿਖਾਇਆ ਜੀ ਭੋਲੇਨਾਥ ਦਾ। ਸੋ ਭੋਲੇਨਾਥ ਦੇ ਦੁਆਰੇ ਦੇ ਬਾਹਰ ਜਿਹੜੇ ਆ ਜੀ, ਉਹ ਵੀ ਦੇਖੋ, ਇੱਥੇ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਸਥਾਪਿਤ ਨੇ। ਸੋ ਪਹਿਲਾਂ ਅਸੀਂ ਤੁਹਾਨੂੰ ਭੋਲੇ ਬਾਬਾ ਦੇ ਦਰਸ਼ਨ ਕਰਵਾਤੇ ਆ ਜੀ। ਹੁਣ ਤੁਹਾਨੂੰ ਅਸੀਂ ਇੱਥੇ ਜਿਹੜੇ, ਇਹ ਦੇਖੋ, ਜਿਹੜੀਆਂ ਮੂਰਤੀਆਂ ਨੇ ਜੀ, ਉਹਨਾਂ ਦੇ ਦਰਸ਼ਨ ਕਰਾਉਂਦੇ ਆ ਜੀ। ਜੈ ਹੋ ਭੋਲੇ ਬਾਬਾ। ਇਹ ਸਮਾਧੀਆਂ ਨੇ ਜੀ, ਸਮਾਧੀ ਸਥਾਨ ਆ। ਸਮਾਧੀ ਸਥਾਨ ਦੇ ਥੋੜ੍ਹੇ ਦਰਸ਼ਨ ਕਰਾਓ ਜੀ ਤੁਸੀਂ। ਇਹ ਸਮਾਧੀ ਸਥਾਨ ਆ ਜੀ। ਸੋ ਹੁਣ ਅਸੀਂ ਤੁਹਾਨੂੰ ਇਹ ਦੇਖੋ, ਇਹ ਜਿਹੜੀ ਸਮਾਧੀਆਂ ਜਿੰਨੀਆਂ ਵੀ ਦਰਸ਼ਨ ਕਰਾ ਰਹੇ ਹਾਂ ਜੀ। ਸੋ ਸਮਾਧੀਆਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਬੌਲੀ ਤੇ। ਪਵਿੱਤਰ ਬੌਲੀ ਹੈ ਜੀ, ਬੌਲੀ ਦੇ ਦਰਸ਼ਨ ਕਰਾਉਂਦੇ ਹਾਂ। ਬੌਲੀ ਦਾ ਰਹੱਸ ਬੜਾ ਵਾ ਜੀ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਦੇਖੋ ਜਿਸ ਤਰ੍ਹਾਂ ਸੌਕੜਾ ਹੋ ਗਿਆ ਜਾਂ ਕਿਸੇ ਨੂੰ ਫਿੰਸੀ ਫੋੜਾ ਵਾ ਜਾਂ ਖਾਰਸ਼ ਆ, ਤਾਂ ਇਸ ਬੌਲੀ ਵਿੱਚ ਇਸ਼ਨਾਨ ਕਰਨਾ ਬਿਲਕੁਲ ਠੀਕ ਹੋ ਜਾਂਦਾ ਜੀ। ਸੋ ਪਵਿੱਤਰ ਬੌਲੀ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ। ਅੱਛਾ, ਇੱਕ ਚੀਜ਼ ਹੋਰ ਆ ਜੀ, ਦੇਖੋ ਇਹ ਵਾਤਾਵਰਨ ਦੇਖੋ ਤੁਸੀਂ। ਮੈਂ ਇੱਕ ਵਾਰੀ ਕਹਾਂਗਾ ਕੈਮਰਾਮੈਨ ਨੂੰ ਵੀ ਥੋੜ੍ਹਾ ਜਿਹਾ ਕੈਮਰਾ ਘੁਮਾ ਕੇ ਜਰਾ ਦਿਖਾਓ ਭਾਜੀ, ਇੱਦਾਂ ਪੂਰਾ ਘੁਮਾਓ ਜਰਾ ਕੈਮਰਾ। ਇਹ ਵਾਤਾਵਰਨ ਦੇਖੋ ਤੁਸੀਂ, ਇੱਦਾਂ ਦੇ ਵਾਤਾਵਰਨ ਜਿਹੜੇ ਆ ਨਾ ਜੀ, ਬਹੁਤ ਘੱਟ ਮਿਲਦੇ ਆ ਜੀ, ਬਹੁਤ ਘੱਟ ਲੱਭਦੇ ਆ। ਸੋ ਇਹ ਵਾਤਾਵਰਨ ਜਿਹੜਾ ਤੁਹਾਨੂੰ ਇਸ ਦੁਆਰੇ 'ਤੇ ਮਿਲੇਗਾ, ਇਸ ਮੰਦਿਰ 'ਚ ਹੀ ਮਿਲੇਗਾ ਜੀ। ਇਹ ਦੇਖੋ ਵਾਤਾਵਰਨ, ਬਹੁਤ ਹੀ ਸੁੰਦਰ ਵਾਤਾਵਰਨ ਆ ਜੀ। ਜਿਸ ਤਰ੍ਹਾਂ ਸਾਕਸ਼ਾਤ ਇੱਥੇ ਭਗਵਾਨ ਦਾ ਵਾਸ ਆ ਨਾ, ਸਾਕਸ਼ਾਤ ਵਾਸ ਆ ਜੀ। ਸੋ ਇਹ ਵਾਤਾਵਰਨ ਜਿਹੜਾ ਬਹੁਤ ਜ਼ਿਆਦਾ ਸ਼ਾਂਤੀ ਇਸ ਦੁਆਰੇ 'ਤੇ ਮਿਲਦੀ ਹੈ ਜੀ। ਮਨ ਨੂੰ ਅਲੱਗ ਫੀਲਿੰਗ ਹੁੰਦੀ ਆ ਔਰ ਮਨ ਜਿਹੜਾ ਬਿਲਕੁਲ ਸਥਿਰ ਹੋ ਜਾਂਦਾ ਜੀ। ਜਿੰਨੀ ਮਰਜ਼ੀ ਤੁਹਾਡੇ ਦਿਮਾਗ 'ਤੇ ਟੈਨਸ਼ਨ ਹੋਵੇ, ਇਸ ਦੁਆਰੇ 'ਤੇ ਆ ਕੇ ਟੈਨਸ਼ਨਾਂ ਸਾਰੀਆਂ ਖਤਮ ਹੋ ਜਾਂਦੀਆਂ ਜੀ। ਇੰਨੀ ਪਾਵਰਫੁਲ ਜਗ੍ਹਾ ਵਾ ਜੀ। ਸੋ ਨਜ਼ਦੀਕ ਸਾਡੇ ਬੌਲੀ ਆ ਗਈ ਹੈ ਜੀ, ਤੁਹਾਨੂੰ ਬੌਲੀ ਦੇ ਦਰਸ਼ਨ ਕਰਾਉਂਦੇ ਹਾਂ।
ਸੋ ਇਹ ਪਵਿੱਤਰ ਸਥਾਨ ਆ ਜੀ, ਇਹ ਬੌਲੀਆਂ ਨੇ। ਇਹ ਵੇਖੋ, ਇਹ ਤੁਸੀਂ ਦੇਖੋ, ਇਹ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਓ ਜਰਾ, ਜਿੱਥੇ ਲੋਕੀ ਇਸ਼ਨਾਨ ਕਰਦੇ ਆ ਜੀ। ਇੱਕ ਬੌਲੀ ਤੁਹਾਨੂੰ ਅਸੀਂ ਪਿੱਛੇ ਦਿਖਾਈ ਹੈ ਜੀ, ਉਹ ਦੂਸਰੀ ਬੌਲੀ ਇਹ ਹੈ ਜੀ, ਜਿੱਥੇ ਲੋਕ ਇਸ਼ਨਾਨ ਕਰਦੇ ਆ। ਔਰ ਦੇਖੋ, ਸੁੰਦਰ ਔਰ ਪਵਿੱਤਰ ਜਲ ਜਿਹੜਾ ਵਾ ਜੀ ਇੱਥੇ ਆ ਰਿਹਾ ਵਾ। ਸੋ ਬਾਬਾ ਜੀ ਇੱਥੇ ਆ ਗਏ, ਉਹਨਾਂ ਨਾਲ ਵੀ ਗੱਲ ਕਰਦੇ ਆ, ਉਹਨਾਂ ਤੋਂ ਵੀ ਜਾਣਦੇ ਇਸ ਬੌਲੀ ਬਾਰੇ ਜੀ। ਬਾਬਾ ਜੀ, ਇਸ ਬੌਲੀ ਦਾ ਜਿਹੜਾ ਵਾ ਜੀ ਕੀ ਰਹੱਸ ਆ, ਕੀ ਮਹੱਤਵ ਆ ਜੀ?
ਇਹ ਬਾਬਾ ਜੀ ਦੀ ਜਿੱਥੇ ਚੌਥੀ ਜਗ੍ਹਾ ਕੋਹਨੀ ਲੱਗੀ ਸੀ ਜ਼ਮੀਨ ਦੇ ਵਿੱਚ, ਉੱਥੋਂ ਗੁਪਤ ਗੰਗਾ ਨਿਕਲਣੀ ਸ਼ੁਰੂ ਹੋ ਗਈ ਸੀ। ਉਹ ਗੁਪਤ ਗੰਗਾ ਉਸ ਟਾਈਮ ਦੀ ਨਿਕਲ ਰਹੀ ਹੈ। ਹਾਂਜੀ।
ਉਹ ਗੁਪਤ ਗੰਗਾ ਹੈ।
ਹਾਂਜੀ, ਇਹਨੂੰ ਨੌਮਣੀ ਦੇ ਨਾਂ 'ਤੇ ਜਾਣਿਆ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਇਹ ਦੱਸਦੇ ਵੀ ਬਾਬਾ ਜੀ ਜਦੋਂ ਇੱਦਾਂ ਡਿੱਗੇ, ਉਸ ਸਮੇਂ ਦੀ ਹੈ?
ਹਾਂਜੀ, ਉਸ ਸਮੇਂ ਦੀ ਹੈ, ਜਦੋਂ ਬਾਬਾ ਜੀ ਦਾ ਉੱਥੋਂ ਸੁਹਾਗਾ ਲੰਘਾਇਆ ਸੀ, ਉਹਨਾਂ ਦੀ ਜ਼ਮੀਨ ਦੇ ਵਿੱਚ ਕੋਹਨੀਆਂ ਲੱਗੀਆਂ ਸੀ, ਉਸ ਟਾਈਮ ਦਾ ਜਲ ਨਿਕਲ ਰਿਹਾ ਹੈ।
ਇਹ ਕਿੰਨੀ ਜਗ੍ਹਾ ਤੇ ਲੱਗੀ ਸੀ?
ਇਹ ਚਾਰ ਜਗ੍ਹਾ ਤੇ ਲੱਗੀ ਹੋਈ ਹੈ। ਤਿੰਨ ਜਗ੍ਹਾ ਬੌਲੀ ਬਣੀ ਹੈ ਔਰ ਚੌਥੀ ਜਗ੍ਹਾ ਜ਼ਮੀਨ 'ਚੋਂ ਫੁਹਾਰਾ ਨਿਕਲਿਆ, ਜੋ ਅੱਜ ਨਿਕਲਦਾ ਮੌਜੂਦ ਹੈ, ਜਲ ਨਿਕਲ ਰਿਹਾ ਹੈ।
ਜਿਹੜਾ ਜਲ ਨਿਕਲ ਰਿਹਾ ਜੀ।
ਹਾਂਜੀ।
ਇਹ ਉਹ ਫੁਹਾਰਾ ਹੀ ਜਿਹੜਾ ਬਾਹਰ ਆ ਰਿਹਾ ਪਾਣੀ।
ਜੀ, ਹਾਂਜੀ।
ਹਾਂ। ਔਰ ਇਸ਼ਨਾਨ ਕਰਨਾ ਜਿਹੜਾ ਵਾ, ਕਿਹੜੇ ਕਿਹੜੇ ਰੋਗ ਠੀਕ ਹੋ ਜਾਂਦੇ ਆ ਜੀ?
ਇਸ਼ਨਾਨ ਕਰਨ ਦੇ ਨਾਲ ਚਮੜੀ ਦੀ ਕੋਈ ਸਕਿਨ ਪ੍ਰੋਬਲਮ ਹੈ, ਸਾਰੇ ਹੀ ਕੋਹੜ, ਦੱਦਰੀ, ਖਾਰਸ਼, ਫਿੰਸੀਆਂ, ਉਹ ਦੁੱਖ ਦੂਰ ਹੁੰਦੇ ਲੋਕਾਂ ਦੇ।
ਮਤਲਬ ਕਿਸੇ ਵੀ ਤਰ੍ਹਾਂ ਦਾ ਰੋਗ ਹੋਏ?
ਜੀ, ਕਿਸੇ ਵੀ ਤਰ੍ਹਾਂ ਦਾ ਸਕਿਨ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਹੋਏ, ਉਹ ਦੁੱਖ ਦੂਰ ਹੁੰਦੇ ਆ।
ਅੱਛਾ, ਇੱਕ ਬੌਲੀ ਪਿੱਛੇ ਹੋ ਗਈ ਜਿਹੜੀ ਮੰਦਿਰ ਦੇ ਫਰੰਟ ਤੇ ਆ, ਇੱਕ ਇਹ ਹੋ ਗਈ।
ਜੀ, ਇੱਕ ਸਾਹਮਣੇ ਹੈ, ਉਧਰ ਹੈ।
ਇੱਕ ਉਹ, ਅੱਛਾ, ਬੈਕ ਸਾਈਡ।
ਪਿੱਛੇ ਹੈ, ਹਾਂ, ਇੱਕ ਉਧਰਲੀ ਸਾਈਡ ਹੈ।
ਚਾਰ ਬੌਲੀਆਂ।
ਜੀ।
ਦੇਖੋ, ਇਹ ਚਾਰ ਸਥਾਨ ਨੇ ਜਿੱਥੇ ਇਸ਼ਨਾਨ ਕਰਦੇ ਆ ਲੋਕ ਜੀ। ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਨੇ, ਸ਼ਰਧਾਲੂ ਦੂਰ ਦੂਰ ਤੋਂ ਆਉਂਦੇ ਨੇ ਔਰ ਉਹ ਇੱਥੇ ਆ ਕੇ ਇਸ਼ਨਾਨ ਕਰਦੇ। ਇਹ ਦੇਖੋ, ਇਹ ਔਰਤਾਂ ਵਾਸਤੇ ਬਣਾਇਆ ਦਾ ਜੀ, ਕਿਉਂਕਿ ਗੁਪਤ ਜਗ੍ਹਾ ਬਣਾਈ ਥੋੜ੍ਹੀ, ਇਹ ਜਿੱਥੇ ਔਰਤਾਂ ਨੇ ਇਸ਼ਨਾਨ ਕਰਨਾ ਹੁੰਦਾ। ਬਾਹਰਲੀ ਸਾਈਡ ਤੇ ਜਿਹੜਾ ਵਾ ਜੀ ਮਰਦਾਂ ਨੇ ਇਸ਼ਨਾਨ ਕਰਨਾ ਹੁੰਦਾ, ਇਸ ਸਾਈਡ ਤੇ ਔਰਤਾਂ ਨੇ ਕਰਨਾ ਹੁੰਦਾ ਜੀ। ਔਰ ਦੇਖੋ, ਜਗ੍ਹਾ ਤੇ ਤੁਸੀਂ ਦੁਬਾਰੇ ਤੇ ਆਓਗੇ ਤਾਂ ਫਿਰ ਪਤਾ ਲੱਗਦਾ ਵਾ ਕਿ ਭਗਵਾਨ ਦੀ ਕਿਰਪਾ ਕਿੰਨੀ ਆ। ਸੋ ਇੱਥੇ ਵੱਡੀ ਗੱਲ ਇੱਕ ਹੋਰ ਆ ਜੀ, ਜਿਹੜੇ ਇੱਥੇ ਬਾਬਾ ਜੀ ਸੇਵਾ ਕਰ ਰਹੇ ਨੇ, ਜਿਹੜੀ ਆਪਣੀ ਸੇਵਾਵਾਂ ਦੇ ਰਹੇ ਨੇ, ਉਹਨਾਂ ਵੱਲੋਂ ਇੰਤਜ਼ਾਮ ਬੜੇ ਵਧੀਆ ਕੀਤੇ ਗਏ ਆ ਜੀ। ਇੰਤਜ਼ਾਮ ਬਹੁਤ ਵਧੀਆ ਕੀਤੇ ਗਏ ਆ। ਰਹਿਣ ਵਾਸਤੇ ਜਿਹੜਾ ਇੱਥੇ ਜੀ, ਰਹਿਣ ਵਾਸਤੇ ਕਮਰੇ ਬਣਾਏ ਗਏ ਆ। ਲੰਗਰ ਦੀ ਵਿਵਸਥਾ ਜਿਹੜੀ ਹੈ 24 ਘੰਟੇ ਕੀਤੀ ਗਈ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੁੰਦੀ। ਦੂਰ ਦੂਰ ਤੋਂ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਦੀਆਂ ਮਨੋਕਾਮਨਾ ਵੀ ਪੂਰਨ ਹੁੰਦੀਆਂ, ਇੱਥੇ ਰਹਿੰਦੇ ਵੀ ਨੇ ਔਰ ਆਪਣਾ ਆਰਾਮ ਵੀ ਫਰਮਾਉਂਦੇ ਨੇ। ਹਰੇਕ ਫੈਸਿਲਿਟੀ ਜਿਹੜੀ ਹੈ ਨਾ ਬਾਬਾ ਜੀ ਨੇ ਇੱਥੇ ਦਿੱਤੀ ਹੈ ਜੀ। ਕਿਸੇ ਚੀਜ਼ ਦੀ ਘਾਟ ਨਹੀਂ ਹੈ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਸੋ ਇਹਦੇ ਨਾਲ ਇੱਕ ਦੁਬਾਰਾ ਹੋਰ ਹੈ ਜੀ, ਸ਼ਨੀ ਧਾਮ ਵੀ ਹੈਗਾ ਵਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਉਸ ਤੋਂ ਬਾਅਦ ਬਾਬਾ ਜੀ ਦੇ ਧੂਣੇ ਦੇ ਦਰਸ਼ਨ ਕਰਾਵਾਂਗੇ ਜੀ। ਸੋ ਸ਼ਨੀ ਧਾਮ ਜਿਹੜਾ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸ਼ਰਧਾਲੂ ਇੱਥੇ ਵੀ ਆਏ ਆ, ਦੁਬਾਰੇ ਤੇ ਵੀ ਆਏ ਦੇ ਆ ਜੀ। ਸੋ ਇਹਨਾਂ ਨਾਲ ਵੀ ਗੱਲ ਕਰਦੇ ਆ। ਭੈਣ ਜੀ, ਕਿੰਨਾ ਸਮਾਂ ਹੋ ਗਿਆ ਦੁਬਾਰੇ ਤੇ ਆਉਂਦੇ ਜੀ?
ਮੇਰੀ ਸ਼ਾਦੀ ਨੂੰ 19ਵਾਂ ਸਾਲ ਲੱਗਾ, ਉਦੋਂ ਦਾ ਅਸੀਂ ਇੱਥੇ ਆ ਰਹੇ ਹਾਂ।
ਵਾਹ ਜੀ ਵਾਹ।
ਹਾਂਜੀ।
ਅੱਛਾ, ਕਹਿੰਦੇ ਖਾਲੀ ਹੱਥ ਆਉਂਦੇ ਆ ਜੀ, ਝੋਲੀਆਂ ਭਰ ਦਿੰਦੇ ਆ ਦਰਬਾਰ ਤੇ, ਸਹੀ ਗੱਲ ਹੈ?
ਹਾਂਜੀ, ਇਹ ਤਾਂ ਸੱਚੀਆਂ ਗੱਲਾਂ ਹੈ, ਝੂਠੀਆਂ ਥੋੜ੍ਹੀ ਆ। ਇੱਥੇ ਜਿਹੜਾ ਵੀ ਆਂਦਾ, ਆਪਣੀਆਂ ਪੂਰੀਆਂ ਮੁਰਾਦਾਂ ਕਰਕੇ ਜਾਂਦਾ। ਹਾਂਜੀ।
ਕੋਈ ਕਮੀ ਨਹੀਂ ਛੱਡਦੇ?
ਕੋਈ ਕਮੀ ਨਹੀਂ ਇੱਥੇ।
ਵਾਹ ਜੀ ਵਾਹ। ਤੇ ਕੋਈ ਸ਼ਰਧਾਲੂ ਨੇ ਜਿਨ੍ਹਾਂ ਦਾ ਦ੍ਰਿੜ ਵਿਸ਼ਵਾਸ ਹੈ ਜੀ, ਔਰ ਵਿਸ਼ਵਾਸ ਹੈ ਵੀ ਸਹੀ ਹੈ ਜੀ, ਕਿਉਂਕਿ ਕਮੀ ਕੋਈ ਨਹੀਂ ਛੱਡਦੇ ਜੀ ਉਹ ਭਗਵਾਨ, ਕਮੀ ਕੋਈ ਨਹੀਂ ਛੱਡਦੇ ਜੀ। ਸੋ ਇਹ ਸ਼ਨੀ ਧਾਮ ਆ ਜੀ, ਪਵਿੱਤਰ ਸ਼ਨੀ ਧਾਮ ਆ, ਜਿਹਦੇ ਤੁਹਾਨੂੰ ਦਰਸ਼ਨ ਅਸੀਂ ਕਰਾ ਰਹੇ ਹਾਂ ਜੀ। ਤੁਸੀਂ ਘਰ ਬੈਠੇ ਸ਼ਨੀ ਧਾਮ, ਸ਼ਨੀ ਮਹਾਰਾਜ ਦੇ ਦਰਸ਼ਨ ਕਰੋ ਜੀ। देवों के देव श्री शनि देव महाराज की जय।
ਸ਼ਨੀ ਧਾਮ ਦੇ ਦਰਸ਼ਨ ਤੋਂ ਬਾਅਦ ਨਾ ਜੀ, ਆਹ ਤੁਹਾਨੂੰ ਦੇਖੋ, ਸਿੱਧ ਬਾਬਾ ਬਾਲਕ ਨਾਥ ਜੀ, ਸਿੱਧ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਵੀ ਇੱਥੇ ਸਥਾਪਿਤ ਹੈ ਜੀ। ਔਰ ਉਹਦੇ ਨਾਲ ਹੀ ਬਿਲਕੁਲ ਜਿਹੜਾ ਸਾਈਂ ਬਾਬਾ ਜੀ ਦੀ ਮੂਰਤੀ ਹੈ ਜੀ। ਮੈਂ ਥੋੜ੍ਹਾ ਲਾਗੇ ਆ ਕੇ ਦਰਸ਼ਨ ਕਰਾਓ ਜੀ। ਇਹ ਸਾਈਂ ਬਾਬਾ ਜੀ ਦਾ ਮੰਦਿਰ ਹੈ ਜੀ, ਸਾਈਂ ਬਾਬਾ ਜੀ ਦੀ ਮੂਰਤੀ ਸਥਾਪਿਤ ਹੈ ਜੀ। ਔਰ ਇਹਦੇ ਨਾਲ ਹੀ ਜਿਹੜਾ ਵਾ ਜੀ ਸ਼੍ਰੀ ਰਾਧੇ ਕ੍ਰਿਸ਼ਨਾ ਦਾ ਦਰਬਾਰ ਆ ਜੀ, ਸ਼੍ਰੀ ਰਾਧੇ ਕ੍ਰਿਸ਼ਨਾ ਭਗਵਾਨ ਦਾ ਦਰਬਾਰ ਆ। ਇਹ ਦੇਖੋ, ਸੁੰਦਰ ਮੂਰਤੀ ਹੈ ਜੀ ਸ਼੍ਰੀ ਰਾਧੇ ਕ੍ਰਿਸ਼ਨਾ ਦੀ। ਉਹਦੇ ਨਾਲ ਹੀ ਅਗਲੇ ਬੰਨੇ ਜਿਹੜਾ ਵਾ ਜੀ ਸ਼੍ਰੀ ਦੁਰਗਾ ਮਾਤਾ ਜੀ ਦੀ, ਦੁਰਗਾ ਮਾਤਾ ਜੀ ਦੀ ਮੂਰਤੀ ਸਥਾਪਿਤ ਹੈ ਜੀ। ਦੁਰਗਾ ਮਾਤਾ ਜੀ ਦਾ ਇਹ ਭਵਨ ਜਿਹੜਾ ਵਾ ਜੀ ਸਥਾਪਿਤ ਹੈ ਇੱਥੇ। ਦੇਖੋ, ਸੁੰਦਰ ਮੂਰਤੀ ਆ ਔਰ ਮਾਤਾ ਰਾਣੀ ਅਪਾਰ ਕਿਰਪਾ ਜਿਹੜੀ ਸ਼ਰਧਾਲੂਆਂ ਤੇ ਬਣਾਈ ਰੱਖਦੀ ਹੈ ਜੀ। ਇਸ ਤੋਂ ਅੱਗੇ ਜਿਹੜਾ ਜੀ ਧਰਮਰਾਜ, ਚਿੱਤਰਗੁਪਤ ਔਰ ਜਮਰਾਜ ਦਾ ਮੰਦਿਰ ਹੈ ਜੀ। ਇਹ ਦੇਖੋ, ਇਹ ਤੁਹਾਨੂੰ ਮੰਦਿਰ ਬਹੁਤ ਘੱਟ ਮਿਲਣਗੇ ਜੀ, ਕਿਉਂਕਿ ਇਹ ਬਹੁਤ ਜ਼ਿਆਦਾ ਸਥਾਨ ਜਿਹੜੇ ਘੱਟ ਮਿਲਦੇ ਆ। ਉਹ ਇਹ ਵੀ ਇੱਥੇ ਸਥਾਨ ਜਿਹੜਾ ਮੌਜੂਦ ਹੈ ਜੀ, ਜਿਹਦੇ ਵਿੱਚ ਸ਼੍ਰੀ ਧਰਮਰਾਜ ਜੀ, ਚਿੱਤਰਗੁਪਤ ਜੀ ਔਰ ਜਮਰਾਜ ਜੀ ਦਾ ਇਹ ਮੰਦਿਰ ਹੈ ਜੀ। ਸੋ ਇਹ ਤੁਹਾਨੂੰ ਘਰ ਬੈਠਿਆਂ ਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਇਹ ਸਾਡੀ ਜਿਹੜੀ ਕੋਸ਼ਿਸ਼ ਅਗਾਂਹ ਵੀ ਚੱਲਦੀ ਰਹੇਗੀ ਜੀ। ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਇਸ ਜ਼ਿਲ੍ਹਿਆਂ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਦਰਸ਼ਨ ਕਰਾਈਦੇ ਆ, ਭਗਵਾਨ ਦੇ ਦਰਸ਼ਨ ਕਰਾਈਦੇ ਆ। ਸੋ ਇਹ ਸਾਡੀਆਂ ਕੋਸ਼ਿਸ਼ਾਂ ਜਿਹੜੀਆਂ ਅਗਾਂਹ ਵੀ ਚੱਲਦੀਆਂ ਰਹਿਣਗੀਆਂ। ਸਾਉਣ ਮਹੀਨੇ 'ਚ ਅੱਜ ਤੁਹਾਨੂੰ ਦਰਸ਼ਨ ਕਰਾਏ ਆ। ਸੋ ਹੁਣ ਚੱਲਦੇ ਹਾਂ ਜੀ ਬਾਬਾ ਜੀ ਦੇ ਧੂਣੇ ਤੇ। ਬਾਬਾ ਜੀ ਦਾ ਪਵਿੱਤਰ ਧੂਣਾ ਜਿਹੜਾ ਵਾ ਸਦੀਆਂ ਤੋਂ ਚੱਲਦਾ ਆ ਰਿਹਾ ਵਾ, ਉਹਦੇ ਦਰਸ਼ਨ ਕਰਾਉਂਦੇ ਆ ਜੀ। ਸੋ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਸੀ। ਹੁਣ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਸਿੱਧ ਜੋਗੀ ਬਾਬਾ ਚਟਪਟ ਨਾਥ ਜੀ ਦਾ ਅਖੰਡ ਧੂਣਾ ਵਾ ਜੀ। ਇਹ ਅਖੰਡ ਧੂਣਾ ਜਿਹੜਾ ਵਾ ਨਾ, ਅਖੰਡ ਧੂਣਾ ਜਿਹੜਾ ਵਾ, ਉਹਦੇ ਦਰਸ਼ਨ ਕਰਾਉਣੇ ਆ ਜੀ। ਦੱਸਦੇ ਨੇ ਵੀ ਸਦੀਆਂ ਤੋਂ, ਸਦੀਆਂ ਤੋਂ ਇਹ ਧੂਣਾ ਜਿਹੜਾ ਵਾ ਇੱਦਾਂ ਹੀ ਚੱਲਦਾ ਆ ਰਿਹਾ ਜੀ। ਇਹ ਧੂਣਾ ਜਿਹੜਾ ਚੱਲਦਾ ਆ ਰਿਹਾ ਵਾ ਔਰ 24 ਘੰਟੇ 12 ਮਹੀਨੇ ਜਿਹੜਾ ਧੂਣਾ ਇਹ ਚੱਲਦਾ ਹੀ ਰਹਿੰਦਾ ਵਾ ਜੀ, ਚੱਲਦਾ ਹੀ ਰਹਿੰਦਾ ਵਾ। ਔਰ ਇਸ ਜਗ੍ਹਾ ਤੇ ਜਿਹੜਾ ਜੀ, ਜਿਹੜਾ ਜਗ੍ਹਾ ਦਾ ਮੇਨ ਪ੍ਰਸ਼ਾਦ ਜਿਹੜਾ ਵਾ ਨਾ ਜੀ, ਇਸ ਧੂਣੇ ਦਾ ਵਾ ਜੀ, ਭਭੂਤ ਦਾ ਪ੍ਰਸ਼ਾਦ ਹੁੰਦਾ ਵਾ। ਇਸ ਮੰਦਿਰ 'ਚ ਜਿਹੜਾ ਮੇਨ ਪ੍ਰਸ਼ਾਦ ਭਭੂਤ ਦਾ ਵਾ, ਰੱਖ ਜਿਹੜੀ ਹੈ ਨਾ ਜੀ, ਇਹ ਜਿਹੜੀ ਪ੍ਰਸ਼ਾਦ ਦੇ ਰੂਪ 'ਚ ਦਿੱਤੀ ਜਾਂਦੀ ਹੈ ਜੀ। ਸੋ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਇਹ ਜੰਗਲ ਜਿਹੜਾ ਇਸ ਦਰਬਾਰ ਦੇ ਜੰਗਲ ਹੈ ਨਾ ਜੀ, ਇਹ ਜੰਗਲ ਦੀ ਲੱਕੜੀ ਜਿਹੜੀ ਆ ਸਿਰਫ ਤਾਂ ਸਿਰਫ ਬਾਬਾ ਜੀ ਦੇ ਧੂਣੇ 'ਚ ਕੰਮ ਆਉਂਦੀ ਹੈ ਜੀ। ਸੋ ਇਹ ਧੂਣੇ ਦੇ ਵਿੱਚ ਜਿਹੜੀ ਲੱਕੜ ਜਿਹੜੀ ਇਸਤੇਮਾਲ ਕੀਤੀ ਜਾਂਦੀ ਹੈ, ਹੋਰ ਕਿਸੇ ਵੀ ਕੰਮ 'ਚ ਇਸਤੇਮਾਲ ਨਹੀਂ ਕੀਤੀ ਜਾਂਦੀ। ਸੋ ਇਹ ਉਹੀ ਲੱਕੜ ਹੈ ਜੀ ਜਿਹੜੀ ਇਸ ਜੰਗਲ ਦੇ ਵਿੱਚ ਹੈ, ਜਿਹੜਾ ਇਸ ਮੰਦਿਰ ਦੇ ਆਲੇ ਦੁਆਲੇ ਸਾਰਾ ਜੰਗਲ ਆ ਜੀ, ਵਿਸ਼ਾਲ ਜੰਗਲ ਆ, ਉਹਦੀ ਲੱਕੜ ਜਿਹੜੀ ਇਸਤੇਮਾਲ ਕੀਤੀ ਜਾ ਰਹੀ ਹੈ ਔਰ ਇਹ ਪ੍ਰਸ਼ਾਦ ਦੇ ਰੂਪ 'ਚ ਦਿੱਤੀ ਜਾਂਦੀ ਆ। ਔਰ ਸੰਗਤਾਂ ਜਿਹੜੀਆਂ ਵਾ ਜੀ ਦੂਰ ਦੂਰ ਤੋਂ ਆਉਂਦੀਆਂ ਨੇ, ਬਾਬਾ ਜੀ ਦੇ ਧੂਣੇ ਤੇ ਨਤਮਸਤਕ ਹੁੰਦੀਆਂ ਨੇ, ਮੱਥਾ ਟੇਕਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ ਜੀ। ਮੈਂ ਤਕਰੀਬਨ ਜਿੰਨੇ ਵੀ ਸ਼ਰਧਾਲੂਆਂ ਨਾਲ ਗੱਲ ਕੀਤੀ ਹੈ ਜੀ, ਤਕਰੀਬਨ ਹਰੇਕ ਜਿੰਨੇ ਵੀ ਸ਼ਰਧਾਲੂ, ਸਾਰਿਆਂ ਨੇ ਇਹੀ ਦੱਸਿਆ ਵਾ ਜੀ ਕਿ ਸਾਡੀਆਂ ਝੋਲੀਆਂ ਭਰਤੀਆਂ ਵਾ ਜੀ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਖਾਲੀ ਹੱਥ ਆਏ ਹਾਂ, ਝੋਲੀਆਂ ਭਰਤੀਆਂ ਸਾਡੀਆਂ ਜੀ। ਸੋ ਇਹ ਇੰਨਾ ਵਿਸ਼ਵਾਸ ਆ ਔਰ ਵਿਸ਼ਵਾਸ ਵੀ ਸੱਚਾ ਵਾ ਜੀ। ਬਾਬਾ ਜੀ ਕਿਰਪਾ ਕਰਦੇ ਨੇ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ ਜੀ। ਸੋ ਇਹ ਬਾਬਾ ਜੀ ਦੀ ਮੂਰਤੀ ਹੈ ਜੀ, ਇਹ ਫੋਟੋਆਂ ਨੇ, ਇਹ ਲੱਗੀ ਦੀਆਂ ਜੀ ਅਲੱਗ ਅਲੱਗ ਜੀ, ਅਲੱਗ ਅਲੱਗ ਮਹਾਂਪੁਰਸ਼ ਜਿਹੜੇ ਆ ਉਹਨਾਂ ਦੀਆਂ ਫੋਟੋਆਂ ਵੀ ਇੱਥੇ ਲੱਗੀ ਦੀਆਂ ਜੀ। ਸੋ ਇਹ ਬਾਬਾ ਜੀ ਦੇ ਤੁਹਾਨੂੰ ਧੂਣੇ ਦੇ ਦਰਸ਼ਨ ਕਰਾ ਰਹੇ ਸੀ। ਸੋ ਇਹ ਅਦਭੁਤ ਜਗ੍ਹਾ ਵਾ ਜੀ, ਕੋਸ਼ਿਸ਼ ਕਰਿਆ ਕਰੋ, ਆਪਣੇ ਘਰਾਂ ਚੋਂ ਟਾਈਮ ਕੱਢਿਆ ਕਰੋ ਔਰ ਭਗਵਾਨ ਦੇ ਦੁਆਰੇ ਤੇ ਆਇਆ ਕਰੋ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ। ਇਹ ਸਾਡੇ ਇਲਾਕੇ 'ਚ ਧਾਰਮਿਕ ਸਥਾਨ ਬਹੁਤ ਨੇ ਜੀ, ਇਤਿਹਾਸਿਕ ਸਥਾਨ ਬਹੁਤ ਨੇ, ਪਾਵਰਫੁਲ ਸਥਾਨ ਨੇ, ਜਿਨ੍ਹਾਂ ਦੇ ਦਰਸ਼ਨ ਕਰਿਆ ਕਰੋ ਤੁਸੀਂ। ਔਰ ਇਹ ਪਠਾਨਕੋਟ, ਗੁਰਦਾਸਪੁਰ ਪਠਾਨਕੋਟ ਹਾਈਵੇ ਰੋਡ ਜਿਹੜਾ ਵਾ ਜੀ, ਹਾਈਵੇ ਰੋਡ ਦੇ ਉੱਪਰ ਕਟਾਰੂ ਚੱਕ ਪਿੰਡ ਵਾ ਜੀ। ਕਟਾਰੂ ਚੱਕ ਪਿੰਡ ਦੇ ਵਿੱਚ ਜਿਹੜਾ ਵਾ ਜੀ ਚਟਪਟ ਨਾਥ ਜੀ ਦਾ ਜਿਹੜਾ ਇਹ ਦਵਾਰਾ ਵਾ ਜੀ। ਸੋ ਇਸ ਦਵਾਰੇ ਤੇ ਜ਼ਰੂਰ ਆਇਆ ਕਰੋ ਔਰ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।